ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਭਾਈ ਗੁਰਇਕਬਾਲ ਸਿੰਘ ਜੀ ਦੀ ਅਗਵਾਈ ਹੇਠ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਸੰਗਤਾਂ ਦੀ ਸਹੂਲਤ ਲਈ ਨਵੇਂ ਬਣਾਏ ਜਾਣ ਵਾਲੇ ਸ਼ੈੱਡ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਉਹਨਾਂ ਨਾਲ ਭਾਈ ਗੁਰਇਕਬਾਲ ਸਿੰਘ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਮੈਂਬਰ ਬਾਬਾ ਸਿੰਘ ਗੁਮਾਨਪੁਰਾ, ਸਕੱਤਰ ਪ੍ਰਤਾਪ ਸਿੰਘ, ਓਐਸਡੀ ਸਤਬੀਰ ਸਿੰਘ ਧਾਮੀ, ਮੈਨੇਜਰ ਜਤਿੰਦਰਪਾਲ ਸਿੰਘ, ਮਨਦੀਪ ਸਿੰਘ ਭੋਲੂ ਸਮੇਤ ਸ਼ਖਸੀਅਤਾਂ ਹਾਜ਼ਰ ਸਨ।
ਗੁਰ ਕੀ ਸੇਵਾ ਸੋ ਜਨ ਪਾਏ, ਜਾਂ ਕੋ ਕਰਮ ਲਿਖਿਆ ਸੋ ਪਾਏ। ਸਿੱਖ ਪੰਥ ਦੀ ਇੱਕ ਇਹ ਮਹਾਨ ਰਵਾਇਤ ਰਹੀ ਆ ਕਿ ਗੁਰੂ ਘਰਾਂ ਦੇ ਵਿੱਚ ਜਿਹੜਾ ਕੋਈ ਆਧੁਨਿਕ ਨਵੀਨੀਕਰਨ ਦਾ ਕਾਰਜ ਹੁੰਦਾ ਜਾਂ ਨਵੀਆਂ ਬਿਲਡਿੰਗਾਂ ਬਣਦੀਆਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਸਮਰੱਥ ਆ, ਉੱਥੇ ਨਾਲ ਕਾਰ ਸੇਵਾ ਵਾਲੇ ਬਾਬੇ ਤੇ ਦੂਸਰੇ ਮਹਾਂਪੁਰਸ਼ ਉਹ ਵੀ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਇਹ ਸਥਾਨ ਉਸ ਮਹਾਨ ਅਦੁੱਤੀ ਨਿਰਾਲੇ ਉਸ ਮਹਾਂਪੁਰਸ਼ ਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਆ ਸ਼ਹੀਦ ਗੰਜ, ਜਿੱਥੇ ਸਿੱਖ ਪੰਥ ਦੀ ਬਹੁਤ ਵੱਡੀ ਆਸਥਾ ਆ।
ਐਤਵਾਰ ਤੇ ਸੱਤ ਤੋਂ ਅੱਠ ਲੱਖ ਸਰੀਰ ਸੀਸ ਝੁਕਾਉਂਦਾ ਹੈ। ਚੁਪਹਿਰਾ ਸਾਹਿਬ ਵੇਲੇ ਕੋਈ ਪਾਰਾਵਾਰ ਨਹੀਂ ਸੰਗਤ ਦਾ, ਤੇ ਵੱਧ ਤੋਂ ਵੱਧ ਜਿੰਨੇ ਪ੍ਰਬੰਧ ਸ਼੍ਰੋਮਣੀ ਕਮੇਟੀ ਹੋਰ ਸਾਰੇ ਕਰ ਰਹੇ ਆ, ਬਾਬਾ ਜੀ ਦੀ ਕਮਾਈ ਇੰਨੀ ਹੈ, ਥੋੜੇ ਪੈ ਜਾਂਦੇ ਆ, ਸੰਗਤ ਦਾ ਫੇਰ ਹੋਰ ਵੱਧ ਜਾਂਦਾ ਪਿਆਰ। ਤੇ ਇੱਕ ਅੰਦਰ ਸ਼ੈੱਡ ਬਣਿਆ ਸੀ, ਇੱਕ ਲੰਗਰ ਘਰ ਸ਼ੈੱਡ ਬਣਿਆ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਉਹਦਾ ਵੀ ਬਹੁਤ ਲਾਭ ਹੋਇਆ ਹੈ। ਔਰ ਵਿਵੇਕਸਰ ਸਾਹਿਬ ਛਬੀਲ ਦੀ ਸੇਵਾ ਵੀ ਸੰਪੂਰਨ ਹੋਈ ਹੈ, ਜੋੜੇ ਘਰ ਦੀ ਸੇਵਾ ਵੀ, ਫਲੱਸ਼ਾਂ ਦੀ ਸੇਵਾ ਵੀ। ਉੱਥੇ ਫਲੱਸ਼ਾਂ 'ਚ ਵੀ ਐਤਵਾਰ ਇੰਨਾ ਰਸ਼ ਹੈ ਚੁਪਹਿਰੇ ਵਾਲੇ ਸਮੇਂ ਦੇ ਵਿੱਚ, ਕਹਿਣ ਨੂੰ ਪਰੇ। ਅੱਜ ਇਹ ਜਿਹੜਾ ਸ਼ਹੀਦਗੰਜ ਸਾਹਿਬ ਜੋੜੇ ਘਰ ਦੇ ਸਾਹਮਣੇ ਨਵੇਂ ਸ਼ੈੱਡ ਦੀ ਸ਼ੁਭ ਸ਼ੁਰੂਆਤ ਸ਼੍ਰੋਮਣੀ ਕਮੇਟੀ ਦੀ ਸੀਸ, ਸੰਗਤਾਂ ਦੀ ਸੀਸ ਨਾਲ ਅੱਜ ਇਹਦੀ ਅਰਦਾਸ ਹੋਈ ਹੈ।
ਸ਼ਿਵਾਲਾ।